ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur। ਮੈਂ ਤੁਹਾਡੇ ਕੋਲ ਅੱਜ ਸਿੰਪਲ ਗਲਾ, ਗੋਲ ਗਲਾ ਲਗਾਉਣ ਦਾ ਤਰੀਕਾ, ਕੋਈ ਵੀ ਗਲਾ ਡਿਜ਼ਾਈਨ ਵਾਲਾ ਲਗਾਉਣ ਦਾ ਤਰੀਕਾ ਦੱਸੂੰਗੀ। ਬਿਲਕੁਲ ਯੂਨੀਕ ਜਿਹਾ ਤਰੀਕਾ ਏ ਇਹ। ਜਿਵੇਂ ਮੈंने ਸਿੱਧੇ ਪਾਸੇ ਰੱਖ ਲਿਆ ਏ, ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਸਿੱਧੇ ਪਾਸੇ ਗਲਾ ਰੱਖ ਕੇ ਉਲਟਾ ਤੇ ਸਿਉਣ ਲਗਾਉਂਦੇ ਨੇ। ਤੇ ਇਹ ਆਪਾਂ ਨੇ ਸੈਂਟਰ ਕੀਤਾ ਹੋਇਆ ਸੀ ਗਲੇ ਦਾ, ਤੇ ਇਹ ਆਪਾਂ ਨੇ ਬਰਾਬਰ ਕਰ ਲਿਆ ਬਿਲਕੁਲ। ਨੀਚੇ ਵੀ ਆਪਾਂ ਨੇ ਨਿਸ਼ਾਨ ਲਗਾਏ ਹੋਏ ਸੀ ਉਹਦਾ ਸੈਂਟਰ ਕਰਕੇ, ਉੱਪਰ ਵੀ ਕੱਟ ਲਗਾਇਆ ਸੀ। ਤੇ ਸਾਈਡਾਂ ਤੋਂ ਤੁਸੀਂ ਦੇਖੋ ਵੀ ਤੁਹਾਡਾ ਬਰਾਬਰ ਆ ਰਿਹਾ ਏ। ਨੀਚੇ ਵਾਲਾ ਤਾਂ ਸਹੀ ਏ, ਉੱਪਰ ਵਾਲਾ ਥੋੜ੍ਹਾ ਬਹੁਤਾ ਪੁਆਇੰਟ ਘੱਟ ਜਾਂਦਾ ਏ। ਇਹ ਮੇਰਾ ਬਿਲਕੁਲ ਬਰਾਬਰ ਆ ਰਿਹਾ ਏ। ਇਸ ਤਰ੍ਹਾਂ ਜ਼ਰੂਰ ਦੇਖ ਲਿਆ ਕਰੋ ਜਦੋਂ ਗਲਾ ਲਗਾਉਂਦੇ ਹੋ ਹਲਕਾ ਜਿਹਾ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਸਿੱਧੀ ਸਿਉਣ ਲਗਾ ਲਾਂਗੇ। ਫੁੱਲ ਮੋਟੇ ਬੱਖੇ ਨਾਲ ਲਗਾ ਲਓ ਤੁਸੀਂ, ਜਲਦੀ ਲੱਗ ਜੂਗੀ। ਤੇ ਆਪਾਂ ਜਦੋਂ ਇੱਥੇ ਬਿਲਕੁਲ ਗਲੇ ਦੇ ਨਾਲ ਲੈ ਆਂਦੀ ਸੀ ਹੁਣ, ਤਾਂ ਆਪਾਂ ਨੇ ਇਸ ਤਰ੍ਹਾਂ ਘੁਮਾ ਕੇ ਬਰੀਕ ਬਖਾ ਕਰ ਲੈਣਾ। ਹੁਣ ਬਰੀਕ ਬਖਾ ਕਰਕੇ ਆਪਾਂ ਨੇ ਇਹਦੇ ਨਾਲ ਨਾਲ ਰਾਊਂਡ ਸਿਉਣ ਲਗਾ ਲੈਣੀ ਹੈ। ਇਹ ਗਲਾ ਬਣਾਉਣ ਦਾ ਮੇਰਾ ਇੱਕੋ ਹੀ ਤਰੀਕਾ ਏ, ਦੱਸਣਾ ਹੈ ਤੁਹਾਨੂੰ ਮੈਂ, ਕਿ ਇਹਦੇ ਵਿੱਚ ਆਪਣਾ ਗਲਾ ਕਦੇ ਵੀ ਨਹੀਂ ਉਧੜੇਗਾ। ਜਿਵੇਂ ਕਈਆਂ ਦੇ ਜਦੋਂ ਥੋੜ੍ਹਾ ਜਿਹਾ ਚਿਰ ਪਾ ਲੈਂਦੇ ਹਾਂ ਗਲਾ ਤੇ ਆਪਣਾ ਸਿਉਣ ਉਧੜ ਜਾਂਦੀ ਏ, ਵਿੱਚੋਂ ਨਿਕਲ ਜਾਂਦੀ ਹੈ ਕੱਪੜਾ, ਉਹ ਨਹੀਂ ਨਿਕਲੂਗਾ। ਤੇ ਇਹਦੇ ਨਾਲ ਉੱਪਰ ਜਿਹੜੀ ਆਪਾਂ ਬਰੀਕ ਜਿਹੀ ਸਿਉਣ ਲਗਾ ਲੈਣੀ ਨਵੀਂ ਜਮੀ ਕੋਰਨਰ 'ਤੇ, ਉਹ ਵੀ ਲਗਾਉਣ ਦੀ ਲੋੜ ਨਹੀਂ ਪਊਗੀ ਤੁਹਾਨੂੰ। ਤੇ ਉਹਦੇ ਨਾਲ ਥੋੜ੍ਹੀ ਜਿਹੀ ਸੋਹਣਾ ਜਿਹਾ ਨਹੀਂ ਲੱਗਦਾ। ਤੇ ਇਹਨੂੰ ਆਪਾਂ ਹੁਣ ਕਟਿੰਗ ਕਰ ਲੈਂਦੇ ਹਾਂ, ਅੱਧਾ ਅੱਧਾ ਇੰਚ ਪੁਆਇੰਟ ਕੁ ਰੱਖ ਕੇ ਸਾਰੇ ਰਾਊਂਡ ਸ਼ੀਟ ਕਟਿੰਗ ਕਰ ਲੈਂਦੇ ਹਾਂ ਆਪਾਂ। ਇਸ ਤਰ੍ਹਾਂ ਕਟਿੰਗ ਕਰਕੇ ਤੇ ਛੋਟੇ ਛੋਟੇ ਜਿਹੇ ਕੱਟ ਲਗਾ ਲਾਂਗੇ ਵਿੱਚ ਆਪਾਂ, ਤਾਂ ਕਿ ਆਪਾਂ ਨੂੰ ਮੋੜਨ ਲੱਗਿਆਂ ਗਲੇ 'ਚ ਵਲ ਨਾ ਪਵੇ। ਇਸ ਤਰ੍ਹਾਂ ਆਪਾਂ ਛੋਟੇ ਛੋਟੇ ਜਿਹੇ ਕੱਟ ਲਗਾ ਲਾਂਗੇ। ਕੱਟ ਲਗਾ ਕੇ ਆਪਾਂ ਤੇ ਫਿਰ ਆਪਾਂ ਇਸ ਨੂੰ ਫੋਲਡ ਕਰਕੇ ਦੱਸਾਂਗੇ ਤੁਹਾਨੂੰ ਵੀ ਕਿਸ ਤਰੀਕੇ ਨਾਲ ਫੋਲਡ ਕਰਨਾ ਹੈ। ਇਹ ਆਪਣੇ ਕੱਟ ਲਗਾ ਲਏ। ਤੇ ਆਪਾਂ ਕਈ ਵਾਰੀ ਕੀ ਕਰਦੇ ਹੁੰਦੇ ਆ ਕਿ ਆਪਾਂ ਨੇ ਜਿਵੇਂ ਕੱਟ ਲਗਾ ਲਏ ਤੇ ਆਪਾਂ ਇਸ ਨੂੰ ਸਿੱਧਾ ਹੀ ਫੋਲਡ ਕਰ ਦਿੰਦੇ ਹਾਂ ਇਸ ਤਰ੍ਹਾਂ ਕਰਕੇ, ਤੇ ਉੱਪਰ ਆਪਾਂ ਮੋਟੇ ਬੱਖੇ ਨਾਲ ਸਿਉਣ ਲਗਾ ਦੇਣੇ ਆ। ਤੇ ਇਹ ਆਪਾਂ ਨੇ ਨਹੀਂ ਲਗਾਉਣੀ। ਇਹਦੀ ਸਿਉਣ ਲਗਾ ਕੇ ਲਗਾਉਣ ਤੇ ਹੀ ਆਪਣੀ ਥੋੜ੍ਹਾ ਜਿਹਾ ਗਲਾ ਥੋੜ੍ਹਾ ਜਿਹਾ ਨਿਕਲ ਜਾਂਦੇ ਨੇ ਧਾਗੇ। ਤੇ ਆਪਾਂ ਇਸ ਨੂੰ ਇਸ ਤਰ੍ਹਾਂ ਅੰਦਰਲੇ ਪਾਸੇ ਕਰਨੀ ਹੈ, ਗਲੇ ਵਾਲੇ ਪਾਸੇ ਦੋਨੇ ਕੱਪੜੇ ਲਿਆ ਕੇ ਸਿਉਣਾ। ਤੇ ਗਲੇ ਦੇ ਉੱਤੇ ਇਹ ਦੇਖੋ, ਬੁਕਰਮ ਵਾਲੇ ਪੀਸ ਦੇ ਉੱਤੇ ਗਲੇ ਦੇ ਉੱਤੇ ਹੀ ਸਿਉਣ ਲਗਾਉਣੀ, ਬਿਲਕੁਲ ਨਾਲ ਨਾਲ ਕੱਪੜੇ ਦੇ ਲਗਾਉਣੀ ਹੈ। ਕੱਪੜੇ ਬਾਹਰਲੇ ਪਾਸੇ ਨਹੀਂ ਆਉਣੀ ਚਾਹੀਦੀ, ਸ਼ਰਟ 'ਤੇ ਨਹੀਂ ਆਉਣੀ ਚਾਹੀਦੀ, ਬੁਕਰਮ 'ਤੇ ਹੀ ਸਿਉਣ ਆਵੇ। ਨਾਲ ਨਾਲ ਬਿਲਕੁਲ ਨਾਲ ਨਾਲ ਲਗਾਓ। ਦੋਨੋਂ ਪੀਸਾਂ ਨੂੰ ਆਪਣੇ ਇੱਧਰਲੇ ਪਾਸੇ ਗਲੇ ਵਾਲੇ ਪਾਸੇ ਹੀ ਰੱਖ ਲਓ, ਬਿਲਕੁਲ ਨਾਲ ਨਾਲ ਸਿਉਣ ਲਗਾਓ।
ਇਸ ਤਰ੍ਹਾਂ ਆਪਾਂ ਨੇ ਸਿਉਣ ਲਗਾ ਲਈ। ਤੇ ਇਹ ਦੇਖੋ ਜੀ, ਦੋਨੋਂ ਸਾਰੇ ਪਾਸਿਓਂ ਹੀ ਆਪਣੀ ਕੱਪੜਾ ਇਸ ਤਰ੍ਹਾਂ ਇੱਧਰਲੇ ਪਾਸੇ ਆਇਆ ਤੇ ਇਹਦੇ ਨਾਲ ਆਪਣਾ ਗਲਾ ਕਦੇ ਵੀ ਨਹੀਂ ਉਧੜੇਗਾ। ਤੇ ਆਪਾਂ ਇਸ ਨੂੰ ਹੁਣ ਤੁਸੀਂ ਜਿਸ ਤਰ੍ਹਾਂ ਮਰਜ਼ੀ ਫੋਲਡ ਕਰੋ, ਇਸ ਤਰ੍ਹਾਂ ਮੋਟੇ ਬਖੇ ਨਾਲ ਸਿਉਣ ਲਗਾਉਂਦੇ ਆਪਾਂ। ਹੁਣ ਸਿਉਣ ਲਗਾਓ ਮੋਟੇ ਬਖੇ ਨਾਲ ਤੇ ਇਹਦੇ ਤੇ ਤੁਸੀਂ ਤਰਪਾਈ ਕਰੋ, ਤੁਹਾਡਾ ਕਦੇ ਵੀ ਗਲਾ ਨਹੀਂ ਉਧੜੂਗਾ। ਜੇ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਤਾਂ ਪਲੀਜ਼ ਮੈਨੂੰ ਜ਼ਰੂਰ ਦੱਸਿਆ ਜੇ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਨਵੀਂ ਜਿਹੀ ਕੋਈ ਚੀਜ਼ ਲੈ ਕੇ ਆਵਾਂ। ਇਹ ਤੁਸੀਂ ਅਜਮਾ ਕੇ ਦੇਖਿਓ, ਬਹੁਤ ਹੀ ਸੋਹਣਾ ਤੇ ਸਫਾਈ ਦਾ ਲੱਗਦਾ ਹੈ। ਜਦੋਂ ਆਪਾਂ ਬਰੀਕ ਜਿਹੀ ਸਿਉਣ ਨਾਲ ਨਾਲ ਲਗਾ ਲੈਂਦੇ ਹਾਂ, ਉਹ ਥੋੜ੍ਹੀ ਜਿਹੀ ਸੋਹਣੀ ਨਹੀਂ ਲੱਗਦੀ। ਤੇ ਇਹ ਆਪਣਾ ਨੀਚੇ ਸਿਉਣ ਵੀ ਆ ਗਈ ਬਰੀਕ, ਪੱਕਾ ਵੀ ਹੋ ਗਿਆ ਗਲਾ ਤੇ ਆਪਣੀ ਉੱਪਰ ਵੀ ਨਹੀਂ ਸਿਉਣ ਆਈ, ਬਿਲਕੁਲ ਨਾਲ ਨਾਲ ਸਿਉਣ ਵੀ ਆ ਗਈ ਆਪਣੀ ਤੇ ਉੱਪਰਲੇ ਪਾਸੇ ਆਪਣੇ ਬਿਲਕੁਲ ਸਫਾਈ ਆਈ। ਤੇ ਇਹ ਤੁਸੀਂ ਤਰਪਾਈ ਕਰੋ ਇਹਦੀ ਸਾਈਡ ਤੇ। ਤੇ ਬਹੁਤ ਹੀ ਸੌਖਾ ਤਰੀਕਾ ਹੈ ਜੀ, ਇੱਕ ਵਾਰੀ ਕਰਕੇ ਦੇਖਿਓ ਜ਼ਰੂਰ। ਜੇ ਮੇਰੇ ਤਰੀਕੇ ਤੁਹਾਨੂੰ ਵਧੀਆ ਲੱਗਦੇ ਨੇ ਤਾਂ ਪਲੀਜ਼ ਮੈਨੂੰ ਮੇਰੀ I D ਨੂੰ ਜ਼ਰੂਰ ਸਪੋਰਟ ਕਰਿਓ। ਧੰਨਵਾਦ ਜੀ।